ਲੋਕ ਸਭਾ ਹਲਕਾ ਸ਼੍ਰੀ ਅਨੰਦਪੁਰ ਸਾਹਿਬ ਤੋਂ ਕਾਂਗਰਸ ਪਾਰਟੀ ਦੇ ਉਮੀਦਵਾਰ ਵਿਜੇ ਇੰਦਰ ਸਿੰਗਲਾ ਵੱਡੀ ਗਿਣਤੀ ਸਮਰਥਕਾਂ ਦੇ ਨਾਲ ਇੱਕ ਕਾਫਲੇ ਦੇ ਰੂਪ ਵਿੱਚ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਵਿਖੇ ਨਤਮਸਤਕ ਹੋਏ। ਦੱਸ ਦਈਏ ਕਿ ਮੋਹਾਲੀ ਤੋਂ ਇਹ ਕਾਫਿਲਾ ਚੱਲਿਆ ਜੋ ਕਿ ਸ਼੍ਰੀ ਅਨੰਦਪੁਰ ਸਾਹਿਬ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਵਿਖੇ ਬਾਅਦ ਦੁਪਹਿਰ ਪੁੱਜਿਆ ਅਤੇ ਸਮੂਹ ਕਾਂਗਰਸੀ ਆਗੂਆਂ ਤੇ ਵਰਕਰਾਂ ਵੱਲੋਂ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਵਿਖੇ ਨਤਮਸਤਕ ਹੋ ਕੇ ਗੁਰੂ ਚਰਨਾਂ ਵਿੱਚ ਅਰਦਾਸ ਕੀਤੀ ਗਈ ਅਤੇ ਸਿੰਗਲਾ ਵੱਲੋਂ ਆਪਣੀ ਚੋਣ ਮੁਹਿੰਮ ਦਾ ਆਗਾਜ਼ ਕੀਤਾ ਗਿਆ। ਇਸ ਮੌਕੇ ਵਿਜੇ ਇੰਦਰ ਸਿੰਗਲਾ ਨੇ ਪੱਤਰਕਾਰਾਂ ਨਾਲ ਗੱਲ ਕਰਦਿਆਂ ਕਿਹਾ ਕਿ ਕਾਂਗਰਸ ਪਾਰਟੀ ਵੱਲੋਂ ਜਦੋਂ ਕਦੇ ਵੀ ਉਨ੍ਹਾਂ ਨੂੰ ਕੋਈ ਜਿੰਮੇਵਾਰੀ ਦਿੱਤੀ ਗਈ ਤਾਂ ਉਨ੍ਹਾਂ ਨੇ ਉਸ ਜਿੰਮੇਵਾਰੀ ਨੂੰ ਤਨਦੇਹੀ ਨਾਲ ਨਿਭਾਇਆ ਹੈ ਤੇ ਹੁਣ ਜਦੋਂ ਪਾਰਟੀ ਵੱਲੋਂ ਉਨ੍ਹਾਂ ਨੂੰ ਸ੍ਰੀ ਅਨੰਦਪੁਰ ਸਾਹਿਬ ਦਾ ਉਮੀਦਵਾਰ ਬਣਾ ਕੇ ਲੋਕ ਸਭਾ ਚੋਣਾਂ ਲੜਨ ਦੇ ਲਈ ਮੈਦਾਨ ਵਿੱਚ ਉਤਾਰਿਆ ਗਿਆ ਹੈ ਤਾਂ ਉਹ ਇਸ ਜਿੰਮੇਵਾਰੀ ਨੂੰ ਵੀ ਪੂਰੀ ਸ਼ਿੱਦਤ ਅਤੇ ਤਨਦੇਹੀ ਨਾਲ ਨਿਭਾਉਣਗੇ। ਉਨ੍ਹਾਂ ਕਿਹਾ ਕਿ ਇਲਾਕੇ ਦੇ ਲੋਕਾਂ ਵੱਲੋਂ ਉਨ੍ਹਾਂ ਨੂੰ ਭਰਪੂਰ ਪਿਆਰ ਮਿਲ ਰਿਹਾ ਹੈ ਤੇ ਅੱਜ ਇੰਨੀ ਜ਼ਿਆਦਾ ਗਰਮੀ ਦੇ ਬਾਵਜੂਦ ਵੀ ਸਵੇਰ ਤੋਂ ਲੈ ਕੇ ਹੁਣ ਤੱਕ ਪਾਰਟੀ ਵਰਕਰਾਂ ਦਾ ਵੱਡੀ ਗਿਣਤੀ ਵਿੱਚ ਇਸ ਕਾਫਲੇ ਦੇ ਵਿੱਚ ਜੁੜਨਾ ਇਸ ਗੱਲ ਦਾ ਪ੍ਰਤੀਕ ਹੈ ਕਿ ਲੋਕ ਪੰਜਾਬ ਅਤੇ ਕੇਂਦਰ ਦੇ ਨਿਜ਼ਾਮ ਨੂੰ ਬਦਲਣ ਲਈ ਤਿਆਰ ਬੈਠੇ ਨੇ। PB prime update ਦੇ ਲਈ ਗਗਨ ਪੰਬਰਾ ਦੀ ਰਿਪੋਰਟ।
ਅੱਜ ਅਸੀਂ ਤਖਤ ਸ੍ਰੀ ਕੇਸਗੜ੍ਹ ਸਾਹਿਬ ਗੁਰੂ ਮਹਾਰਾਜ ਦਾ ਆਸ਼ੀਰਵਾਦ ਲੈਣ ਵਾਸਤੇ ਤੇ ਇਹ ਜਿਹੜੀ ਚੋਣ ਦੀ ਜੰਗ ਹੈ, ਇਹਨੂੰ ਸ਼ੁਰੂਆਤ ਕਰਨ ਵਾਸਤੇ ਤਖਤ ਸਾਹਿਬ ਨਤਮਸਤਕ ਹੋਏ ਹੈ ਤੇ ਹਜ਼ਾਰਾਂ ਹਜ਼ਾਰਾਂ ਦੀ ਤਾਦਾਦ 'ਚ ਸਾਥੀ ਵੀ ਆਏ ਹੈ। ਜਿਹਨੂੰ ਪਤਾ ਲੱਗਿਆ ਕਿ ਅੱਜ ਵਿਜੇਂਦਰ ਸਿੰਗਲਾ ਜੀ ਨੇ ਅਨੰਦਪੁਰ ਸਾਹਿਬ ਆਉਣਾ ਹੈ, ਉਹ ਸਾਰੇ ਪਹੁੰਚੇ ਹੈ। ਤੁਸੀਂ ਸਾਰੇ ਦੇਖ ਰਹੇ ਹੈ ਔਰ ਲੋਕਾਂ ਦਾ ਉਤਸ਼ਾਹ ਦੇਖ ਕੇ, ਠਾਠਾਂ ਮਾਰਦਾ ਜੋਸ਼ ਦੇਖ ਕੇ ਕੋਈ ਕਾਰਨ ਨਹੀਂ ਹੈ ਕਿ ਕਿਸੇ ਕਿਸਮ ਦੀ ਦਿੱਕਤ ਆਵੇ। ਅਸੀਂ ਬਹੁਤ ਵੱਡੇ ਮਾਰਜਨ ਨਾਲ ਇਹ ਚੋਣ ਜਿੱਤਾਂਗੇ।
ਮਿਹਨਤ ਕਰਨਾ ਮੇਰੀ ਹਮੇਸ਼ਾ ਸੋਚ ਰਹੀ ਹੈ ਔਰ ਮਿਹਨਤ ਕਰਕੇ ਹੀ ਮੈਂ ਹਮੇਸ਼ਾ ਗੁਰੂ ਮਹਾਰਾਜ ਦਾ ਆਸ਼ੀਰਵਾਦ ਤੇ ਲੋਕਾਂ ਦਾ ਪਿਆਰ ਤੇ ਆਸ਼ੀਰਵਾਦ ਮਿਲਿਆ। ਔਰ ਅੱਜ ਉਸੇ ਸਦਕਾ ਜਦੋਂ ਕਾਂਗਰਸ ਪਾਰਟੀ ਨੇ ਇਸ ਪਵਿੱਤਰ ਧਰਤੀ ਦੀ ਸੇਵਾ ਵਾਸਤੇ ਮੈਨੂੰ ਕਾਂਗਰਸ ਪਾਰਟੀ ਦਾ ਉਮੀਦਵਾਰ ਬਣਾ ਕੇ ਨਾਮਜ਼ਦ ਕੀਤਾ ਹੈ, ਮੈਂ ਲਗਾਤਾਰ ਆਪਣੇ ਉਸੀ ਸੋਚ ਨਾਲ ਆਪਣੇ ਅੱਜ ਇਲਾਕੇ ਦੇ ਸਾਰੀ ਸੰਗਤ ਨਾਲ ਮੋਹਾਲੀ ਤੋਂ ਲੈ ਕੇ ਸ੍ਰੀ ਅਨੰਦਪੁਰ ਸਾਹਿਬ ਦੀ ਇਸ ਪਵਿੱਤਰ ਧਰਤੀ ਤੇ ਨਤਮਸਤਕ ਹੋਣ ਵਾਸਤੇ ਹਾਜ਼ਰ ਹੋਇਆ, ਆਸ਼ੀਰਵਾਦ ਲੈਣ ਲਈ, ਗੁਰੂ ਮਹਾਰਾਜ ਆਸ਼ੀਰਵਾਦ ਲੈਣ ਲਈ ਹਾਜ਼ਰ ਹੋਇਆ।
ਔਰ ਆਉਣ ਵਾਲੇ ਸਮੇਂ 'ਚ ਇੱਕੋ ਹੀ ਸੋਚ ਹੈ ਕਿ ਮਿਹਨਤ ਨਾਲ, ਜਿਸ ਤਰ੍ਹਾਂ ਪਹਿਲਾਂ ਆਪਣੀ ਹਰ ਜ਼ਿੰਮੇਵਾਰੀ ਨੂੰ, ਚਾਹੇ ਉਹ ਕਦੇ ਪਾਰਟੀ ਦੀ ਜ਼ਿੰਮੇਵਾਰੀ ਪੂਰੇ ਹਿੰਦੁਸਤਾਨ 'ਚ ਕਦੇ ਮਿਲੀ ਹੈ ਤੇ ਚਾਹੇ ਪਾਰਟੀ ਦੀ ਜ਼ਿੰਮੇਵਾਰੀ ਬਤੌਰ ਐਮਪੀ ਜਾਂ ਐਮਐਲਏ ਬਣ ਕੇ ਸੰਗਰੂਰ ਦੀ ਸੇਵਾ ਵਿੱਚ ਮਿਲੀ ਹੈ, ਉਸੇ ਤਨਦੇਹੀ ਨਾਲ, ਮਿਹਨਤ ਨਾਲ ਇਸ ਗੁਰੂ ਦੀ ਨਗਰੀ ਦੀ ਸੇਵਾ ਵੀ ਉਸੇ ਸੋਚ ਨਾਲ ਕਰਨਾ ਚਾਹੁੰਦਾ ਔਰ ਪੂਰਾ ਵਿਸ਼ਵਾਸ ਹੈ ਕਿ ਜਿਸ ਤਰ੍ਹਾਂ ਦਾ ਪਿਆਰ ਤੇ ਸਤਿਕਾਰ ਅੱਜ ਇਸ ਇਲਾਕੇ ਦੀ ਸੰਗਤ ਨੇ ਦਿੱਤਾ ਹੈ, ਵੱਡਾ ਆਸ਼ੀਰਵਾਦ ਆਉਣ ਵਾਲੇ ਸਮੇਂ 'ਚ ਇਸ ਇਲਾਕੇ ਦੀ ਸੇਵਾ ਦਾ ਲੋਕਾਂ ਵੱਲੋਂ, ਅਨੰਦਪੁਰ ਸਾਹਿਬ ਦੀ ਪਵਿੱਤਰ ਧਰਤੀ ਵੱਲੋਂ ਮਿਲੂਗਾ। ਔਰ ਆਉਣ ਵਾਲੇ ਸਮੇਂ 'ਚ ਇਸ ਇਲਾਕੇ ਦੀਆਂ ਕੀ ਜ਼ਰੂਰਤਾਂ ਹੈ, ਕੀ ਇਸ ਇਲਾਕੇ ਦੀ ਜ਼ਰੂਰਤ ਹੈ ਨੌਜਵਾਨ ਬੱਚਿਆਂ ਦੇ ਪ੍ਰਤੀ ਜਾਂ ਇਲਾਕਿਆਂ ਦੀ ਤਰੱਕੀ ਪ੍ਰਤੀ, ਉਹ ਸਾਰੀਆਂ ਗੱਲਾਂ ਦਾ ਟੀਚਾ ਬੰਨ੍ਹ ਕੇ ਆਉਣ ਵਾਲੇ ਸਮੇਂ 'ਚ ਇਸ ਇਲਾਕੇ ਦੀ ਆਵਾਜ਼ ਨੂੰ ਪਾਰਲੀਮੈਂਟ 'ਚ ਵੀ ਬੁਲੰਦ ਕਰਾਂਗੇ ਔਰ ਜੋ ਭਾਰਤ ਸਰਕਾਰ ਨਾਲ ਜੁੜੇ ਹੋਏ ਮਹਿਕਮਿਆਂ ਦੇ ਨਾਲ ਜੁੜੀਆਂ ਹੋਈਆਂ ਸਮੱਸਿਆਵਾਂ ਹੋਣਗੀਆਂ, ਉਹਨਾਂ ਨੂੰ ਹੱਲ ਕਰਾਉਣ ਵਾਸਤੇ ਕੰਮ ਕਰਾਂਗੇ। ਮੇਰੇ ਵਾਸਤੇ ਇਹ ਇਲਾਕਾ ਕੋਈ ਨਵਾਂ ਇਲਾਕਾ ਨਹੀਂ। ਮੈਨੂੰ ਪਹਿਲਾਂ ਬਤੌਰ ਯੂਥ ਕਾਂਗਰਸ ਪ੍ਰਧਾਨ ਬਣ ਕੇ ਜ਼ਿੰਮੇਵਾਰੀ ਮਿਲੀ ਔਰ ਮੈਂ ਇਸ ਇਲਾਕੇ ਵਿੱਚ ਆਪਣੇ ਸਾਰੇ ਬਲਾਕਾਂ 'ਚ, ਪੂਰੇ ਪੰਜਾਬ 'ਚ ਆਪਣੀ ਜ਼ਿੰਮੇਵਾਰੀ ਨਿਭਾਈ। ਔਰ ਉਸ ਤੋਂ ਬਾਅਦ ਜਦੋਂ ਮੈਨੂੰ ਕਾਂਗਰਸ ਪਾਰਟੀ ਦਾ ਵਜ਼ੀਰ ਬਣ ਕੇ ਸੇਵਾ ਨਿਭਾਉਣ ਦਾ ਮੌਕਾ ਮਿਲਿਆ ਤਾਂ ਮੇਰਾ ਇਹ ਰੋਪੜ ਜ਼ਿਲ੍ਹਾ ਮੇਰਾ ਡਿਸਟ੍ਰਿਕਟ ਇੰਚਾਰਜ ਡਿਸਟ੍ਰਿਕਟ ਸੀਗਾ। ਔਰ ਇਸ ਤੋਂ ਪਹਿਲਾਂ ਮੇਰੇ ਬਜ਼ੁਰਗਾਂ ਨੂੰ ਗਿਆਨੀ ਜ਼ੈਲ ਸਿੰਘ ਜੀ ਦੇ ਵਕਤ ਉਹਨਾਂ ਦਾ ਨਿੱਜੀ ਸਲਾਹਕਾਰ ਹੋਣ ਦੇ ਨਾਤੇ, ਗਿਆਨੀ ਜੀ ਉਰੋਂ ਲੋਕ ਸਭਾ ਦੇ ਐਮਪੀ ਵੀ ਰਹੇ, ਬਾਅਦ 'ਚ ਮੁੱਖ ਮੰਤਰੀ ਬਣੇ ਔਰ ਮੇਰੇ ਪਿਤਾ ਜੀ 5 ਸਾਲ ਪੋਲੀਟੀਕਲ ਸੈਕਟਰੀ ਦੇ ਰੂਪ ਵਿੱਚ ਉਹਨਾਂ ਦਾ ਕੰਮ ਕੀਤਾ। ਤੋ ਇਸ ਇਲਾਕੇ ਨਾਲ ਇੱਕ ਮੇਰੀ ਨਿੱਜੀ ਤੇ ਪੁਰਾਣੀ ਸਾਡੇ ਪਰਿਵਾਰ ਦੀ ਸਾਂਝ ਹੈ। ਔਰ ਜਦੋਂ ਮੈਨੂੰ ਵੀ ਵਜ਼ੀਰ ਬਣ ਕੇ ਜ਼ਿਲ੍ਹਾ ਅਲਾਟ ਹੋਣਾ ਸੀ ਤਾਂ ਮੈਂ ਵੀ ਉਸ ਵੇਲੇ ਦੇ ਮੁੱਖ ਮੰਤਰੀ ਸਾਹਿਬ ਨੂੰ ਇਹੀ ਕਿਹਾ ਸੀ ਕਿ ਮੈਨੂੰ ਵੀ ਇਸ ਇਲਾਕੇ ਦੀ ਸੇਵਾ ਕਰਨ ਵਾਸਤੇ ਮੌਕਾ ਦਿੱਤਾ ਜਾਵੇ। ਤਾਂ ਮੈਂ ਇਹ ਕੋਈ ਇਲਾਕੇ ਵਾਸਤੇ ਨਵੀਂ ਪਿੱਚ ਨਹੀਂ। ਅੱਜ ਦਾ ਜੋ ਪਿਆਰ ਲੋਕਾਂ ਦਾ ਮੋਹਾਲੀ ਤੋਂ ਜਿਸ ਤਰ੍ਹਾਂ ਸਿੱਧੂ ਸਾਹਿਬ ਨੇ ਚਾਲੂ ਕਰਾਇਆ ਤੇ ਉਰੇ ਆ ਕੇ ਰਾਣਾ ਸਾਹਿਬ ਤੇ ਰਾਹ ਦੇ ਵਿੱਚ ਸਾਰੇ ਸਾਡੇ ਹਲਕਾ ਇੰਚਾਰਜ ਸਾਹਿਬਾਨਾਂ ਨੇ ਜੋ ਪਿਆਰ ਤੇ ਸਤਿਕਾਰ ਦਿੱਤਾ ਹੈ ਔਰ ਜੋ ਆਸ਼ੀਰਵਾਦ ਉਰੇ ਗੁਰੂ ਮਹਾਰਾਜ ਦੇ ਚਰਨਾਂ 'ਚ ਆ ਕੇ ਮਿਲਿਆ, ਉਸ ਤੋਂ ਇੱਕ ਗੱਲ ਸਮਝ ਆਉਂਦੀ ਹੈ ਆਪਣੇ ਦਿਲ ਨੂੰ ਕਿ ਜੇ ਇਨਸਾਨ ਕਦੇ ਸੱਚੀ ਤੇ ਸੁੱਚੀ ਸੇਵਾ ਹਰ ਜ਼ਿੰਮੇਵਾਰੀ ਦੇ ਨਾਲ ਕਰਦਾ ਹੈ ਤਾਂ ਪ੍ਰਮਾਤਮਾ ਉਹਨੂੰ ਜ਼ਰੂਰ ਭਾਗ ਲਾਉਂਦਾ ਹੈ।
ਮੁਕਾਬਲਾ।